ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮੁੜ ਕੀਤਾ ਮੋਰਚੇ ਦਾ ਐਲਾਨ। ਤਾਂ ਅਗਸਤ ਮਹੀਨੇ ਦੇ ਵਿੱਚ, ਅਗਸਤ ਦੇ ਪਹਿਲੇ ਹਫ਼ਤੇ ਲਗਾਉਣ ਜਾ ਰਹੇ ਨੇ ਵੱਡਾ ਮੋਰਚਾ। ਇਸ ਮੋਰਚੇ ਦੇ ਵਿੱਚ ਆਖਰ ਕਿਹੜੀਆਂ ਮੰਗਾਂ ਹੋਣਗੀਆਂ? ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਸਰਕਾਰ ਨੂੰ ਚੇਤਾਵਨੀ ਵੀ ਦੇ ਦਿੱਤੀ ਤੇ ਵੱਡਾ ਐਲਾਨ ਵੀ ਕਰ ਦਿੱਤਾ। ਪੂਰੀ ਗੱਲਬਾਤ ਤੁਹਾਨੂੰ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਵਿਸਤਾਰ ਨਾਲ ਚਰਚਾ ਹੋਈ, ਜਿਹਦੇ 'ਚ ਫੈਸਲਾ ਹੋਇਆ ਵੀ ਐਸਕੇਐਮ ਦੀ ਮੀਟਿੰਗ ਵਿੱਚ ਮੋਰਚੇ ਦੀ ਤਰੀਕ ਤੈਅ ਕਰਕੇ ਜੁਲਾਈ ਦੇ ਐਂਡ 'ਚ ਜਾਂ ਅਗਸਤ ਦੇ ਪਹਿਲੇ ਹਫ਼ਤੇ ਮੋਰਚਾ ਲਾਉਣ ਦੀ ਤਰੀਕ ਦਾ ਐਲਾਨ ਕੀਤਾ ਜਾਵੇ। ਉਹ ਹੁਣ ਐਸਕੇਐਮ ਦੀ ਮੀਟਿੰਗ ਵਿੱਚ ਇਹ ਮੁੱਦਾ ਰੱਖਾਂਗੇ, ਜਿੱਥੇ ਉੱਥੇ ਵੀ ਸਾਰੇ ਸੱਜਣ ਸਹਿਮਤੀ ਨੇ। ਇਹਦੇ 'ਚ ਬਹਿਸ ਕਰਨ ਤੋਂ ਬਾਅਦ ਮੋਰਚੇ ਦੀ ਤਰੀਕ, ਮੋਰਚੇ ਦਾ ਥਾਂ ਉੱਥੋਂ ਐਲਾਨ ਕਰਾਂਗੇ। ਇੱਕ ਅੱਜ ਭਾਰਤ ਸਰਕਾਰ ਨੇ ਸਾਡੀਆਂ ਸਾਉਣੀ ਦੀਆਂ ਫਸਲਾਂ ਦੀ ਐਮਐਸਪੀ ਤੈਅ ਕੀਤੀ ਹੈ ਔਰ ਦੇਖਣ ਨੂੰ ਬੜਾ ਲੱਗਦਾ ਵੀ ਪਤਾ ਨਹੀਂ ਕਿੰਨਾ ਭਾਅ ਵਧਾ ਦਿੱਤਾ ਉਹਨਾਂ ਨੇ, ਜਦ ਕਿ ਇਹ ਜਿਹੜਾ ਅਸੀਂ ਡਿਮਾਂਡ ਕਰਦੇ ਹਾਂ ਸਵਾਮੀਨਾਥਨ ਕਮਿਸ਼ਨ ਦੇ C2 plus 50% ਫਾਰਮੂਲੇ ਅਨੁਸਾਰ, ਉਹਦੇ ਨੇੜੇ ਤੇੜੇ ਵੀ ਨਹੀਂ। ਅਸੀਂ ਇਹ ਐਮਐਸਪੀ ਦੀਆਂ ਮਿੱਥੀਆਂ ਹੋਈਆਂ ਕੀਮਤਾਂ ਨੂੰ ਮੂਲੋਂ ਰੱਦ ਕਰਦੇ ਹਾਂ ਔਰ ਮੰਗ ਕਰਦੇ ਹਾਂ ਵੀ ਸਰਕਾਰ ਇਹਨੂੰ ਰਿਵਿਊ ਕਰੇ, ਬਾਰ-ਬਾਰ ਇਹ ਧੋਖਾ ਬੰਦ ਕਰੇ। ਕਹਿਣਾ C2 plus 50%, ਪਰ ਤੁਸੀਂ ਕਰਦੇ ਹੋ A2 plus FL, ਤੋ ਇਹ ਸਾਨੂੰ ਮਨਜ਼ੂਰ ਨਹੀਂ। ਤੀਸਰਾ, ਚੌਥਾ, ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਪੰਜਾਬ ਸਰਕਾਰ ਨੇ ਪੰਜਾਬ ਵਿੱਚੋਂ ਬਹੁਤ ਸਾਰੇ ਪਿੰਡਾਂ ਵਿੱਚੋਂ ਜ਼ਮੀਨ ਐਕਵਾਇਰ ਕਰਨ ਦਾ ਫੈਸਲਾ ਕੀਤਾ ਹੈ, ਅਸੀਂ ਉਹ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੇ ਹਾਂ ਔਰ ਕਿਤੇ ਵੀ ਪੰਜਾਬ ਵਿੱਚ ਇਸ ਤਰ੍ਹਾਂ ਧੱਕੇ ਨਾਲ ਜ਼ਮੀਨ ਕਿਸਾਨਾਂ ਦੀ ਖੋਹਣ ਨਹੀਂ ਦੇਵਾਂਗੇ। ਇਹ ਪੰਜਾਬ ਦੇ ਕਿਸਾਨਾਂ ਨੂੰ ਉਜਾੜਨ ਦੀ ਇੱਕ ਨਵੀਂ ਸਕੀਮ ਹੈ ਔਰ ਅਸੀਂ ਪਿੰਡਾਂ ਦੀਆਂ, ਜਿੰਨੇ ਪਿੰਡਾਂ ਦੀਆਂ ਪੰਚਾਇਤਾਂ ਜਿਨ੍ਹਾਂ 'ਚ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ ਸਰਕਾਰ, ਉਹਨਾਂ ਨੂੰ ਅਪੀਲ ਕੀਤੀ ਹੈ ਵੀ ਆਪਣੇ ਪਿੰਡ ਦੀ ਗ੍ਰਾਮ ਸਭਾ ਬੁਲਾਓ, ਉਹਦੇ ਵਿੱਚ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਸਰਕਾਰ ਦੀ ਇਸ ਲੈਂਡ ਪਾਲਿਸੀ ਦਾ ਵਿਰੋਧ ਕਰੋ। ਇੱਕ ਇਹ ਵੀ ਫੈਸਲਾ ਹੋਇਆ ਭਈ ਪਾਣੀਆਂ ਦੇ ਮਸਲੇ ਤੇ ਇੱਕ ਆਲ ਪਾਰਟੀ ਮੀਟਿੰਗ ਬੁਲਾਈ ਜਾਏ। ਆਉਣ ਵਾਲੇ ਦਿਨਾਂ ਵਿੱਚ ਸਾਰੀਆਂ ਪਾਰਟੀਆਂ ਨਾਲ ਰਾਬਤਾ ਕਰਕੇ ਐਸੇ ਜਗ੍ਹਾ ਤੇ ਅਸੀਂ ਆਲ ਪਾਰਟੀ ਮੀਟਿੰਗ ਸੱਦਾਂਗੇ। ਉਹਦੇ ਵਿੱਚ ਉਹਨਾਂ ਪਾਰਟੀਆਂ ਨੂੰ ਵੀ ਆਪਣਾ ਸਟੈਂਡ ਸਪਸ਼ਟ ਕਰਨ ਵਾਸਤੇ, ਉਹਨਾਂ ਦਾ ਸਹਿਯੋਗ ਮੰਗਣ ਵਾਸਤੇ ਅਪੀਲ ਕਰਾਂਗੇ। ਇਹਦੇ ਵਿੱਚ ਸਮਾਜ ਦੇ ਦੂਜੇ ਵਰਗਾਂ ਨੂੰ ਵੀ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਤੋਂ ਬਿਨਾਂ ਆਮ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਪੰਜਾਬ ਵਿੱਚ ਥਾਂ-ਥਾਂ ਸੈਮੀਨਾਰ ਕਰਾਂਗੇ, ਜਿੱਥੇ ਜਿਹੜੇ ਮਾਹਰ ਨੇ ਪਾਣੀਆਂ ਦੇ, ਉਹ ਲਿਜਾ ਕੇ ਲੋਕਾਂ ਨੂੰ ਜਾਗਰੂਕ ਕਰਨਗੇ। ਇੱਕ ਅਸੀਂ ਪੋਸਟਰ ਵਾਰ ਸ਼ੁਰੂ ਕਰ ਰਹੇ ਹਾਂ, ਇੱਕ ਪੋਸਟਰ ਅਸੀਂ ਕੱਢਿਆ ਹੈ, ਜਿਹੜਾ ਦੁਕਾਨਦਾਰਾਂ, ਵਪਾਰੀਆਂ, ਕਾਰਖਾਨੇਦਾਰਾਂ ਤੇ ਸਮਾਜ ਦੇ ਦੂਜੇ ਵਰਗਾਂ ਲਈ ਹੈ। ਸਰਕਾਰ ਨੇ ਇੱਕ ਨੈਰੇਟਿਵ ਸਿਰਜਿਆ ਹੈ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਲਈ। ਇਹ ਤਾਂ ਜੀ ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ, ਸੜਕਾਂ ਬਲੌਕ ਕਰਦੇ ਨੇ, ਇਹ ਵਪਾਰ ਨਹੀਂ ਚੱਲਣ ਦਿੰਦੇ। ਇਹ ਸਾਰਾ ਕੁਝ ਉਹਨਾਂ ਨੂੰ ਸਮਝਾਉਣ ਲਈ ਵੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਪਾਲਿਸੀਜ਼ ਆ ਰਹੀਆਂ ਭਾਰਤ ਸਰਕਾਰ ਦੀਆਂ, ਉਹਦੇ ਨਾਲ ਹਰ ਇੱਕ ਕਿੱਤਾ ਡੁੱਬ ਜਾਣਾ ਹੈ। ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ। ਜਿਹੜਾ ਇਹਨਾਂ ਦਾ ਭਾਰਤਮਾਲਾ ਪ੍ਰੋਜੈਕਟ ਹੈ, ਉਹਦੇ ਵਿੱਚ ਇਹ ਹਰ 10 ਕਿਲੋਮੀਟਰ ਦੇ ਬਾਅਦ ਕੁਛ ਨਾ ਕੁਛ ਬਣਨਾ, ਜਿਵੇਂ ਕਿਤੇ ਫੂਡ ਕੋਰਟ ਬਣਨਗੇ, ਕਿਤੇ ਮਾਲ ਬਣਨਗੇ, ਉਹ ਸਾਰੇ ਸਾਡੇ ਬਾਜ਼ਾਰ ਨੂੰ ਖਾ ਜਾਣਗੇ, ਉਹਦੇ ਨਾਲ ਅਨਐਮਪਲੋਇਮੈਂਟ ਹੋਏਗੀ। ਤੋ ਇਹਦੇ ਲਈ ਜਾਗਰੂਕ ਕਰਨ ਲਈ ਜਿਵੇਂ ਅਸੀਂ ਇਸ ਇਸ਼ਤਿਹਾਰ 'ਚ ਜ਼ਿਕਰ ਕੀਤਾ ਹੈ, ਐਮਾਜ਼ੋਨ ਤੇ ਫਲਿੱਪਕਾਰਟ ਦੋ ਕੰਪਨੀਆਂ ਹੁਣ ਇੱਥੇ ਆ ਚੁੱਕੀਆਂ ਬਾਹਰਲੀਆਂ, ਉਹ ਇੱਕ ਸਾਲ 'ਚ 4% ਬਿਜ਼ਨਸ ਇਹਨਾਂ ਦਾ ਖੋਹ ਕੇ ਲੈ ਗਈਆਂ। ਸਾਡਾ ਕਾਮਰਸ ਮਿਨਿਸਟਰ ਕਹਿੰਦਾ ਹੈ ਵੀ ਆਉਣ ਵਾਲੇ 5-7 ਸਾਲਾਂ 'ਚ 50% ਬਿਜ਼ਨਸ ਲੈ ਜਾਣਗੀਆਂ ਦੋਏ ਕੰਪਨੀਆਂ, ਔਰ ਹੋਰ ਤਾਂ ਹਾਲੇ ਪਾਈਪਲਾਈਨ 'ਚ ਨੇ। ਜੇ ਸਮਝੌਤਾ ਹੋ ਜਾਂਦਾ ਤਾਂ ਵਪਾਰ, ਦੁਕਾਨਦਾਰੀ ਕਿਸੇ ਦੀ ਵੀ ਨਹੀਂ ਰਹਿਣੀ। ਅਸੀਂ ਉਹਨਾਂ ਸਾਰਿਆਂ ਨੂੰ ਜਾਗਰੂਕ ਕਰਨ ਲਈ ਸਾਰੇ ਸ਼ਹਿਰਾਂ ਦੇ ਵਿੱਚ, ਸਾਰੇ ਪੰਜਾਬ ਵਿੱਚ ਸਾਡਾ ਟਾਰਗੇਟ ਹੈ ਵੀ 10 ਲੱਖ ਪੋਸਟਰ ਦੁਕਾਨਦਾਰਾਂ 'ਚ, ਇੰਡਸਟਰੀ ਵਾਲਿਆਂ ਨੂੰ ਤੇ ਦੂਜੇ ਧੰਦਿਆਂ ਕਰਨ ਵਾਲਿਆਂ ਨੂੰ ਅਸੀਂ ਵੰਡੀਏ। ਇਹ ਤੋਂ ਬਿਨਾਂ ਇੱਕ ਪੋਸਟਰ ਬਾਹਰ ਸਾਡੀ ਪਿੰਡਾਂ ਵਾਸਤੇ ਵੱਖਰਾ ਇੱਕ ਇਸ਼ਤਿਹਾਰ ਕੱਢਾਂਗੇ, ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਭਾਰਤ ਤੇ ਪੰਜਾਬ ਸਰਕਾਰ ਮਿਲ ਕੇ ਕਿਸ ਕਿਸ ਤਰ੍ਹਾਂ ਖੇਤੀ ਨੂੰ ਤਬਾਹ ਕਰਨ ਦੇ ਮਨਸੂਬੇ ਬਣਾ ਰਹੀ ਹੈ। ਉਹ ਅਸੀਂ 2 ਦਿਨਾਂ ਦੇ ਅੰਦਰ ਅੰਦਰ ਸਾਰੇ ਜ਼ਿਲ੍ਹਿਆਂ ਨੂੰ ਲਿਖ ਕੇ ਭੇਜ ਦਾਂਗੇ, ਉਹ ਅੱਗੇ ਛਪਵਾ ਕੇ ਵੰਡਣਗੇ। ਇੱਕ ਨਵੀਂ ਹੈਰਾਨਕੁਨ ਫੈਸਲਾ ਸਰਕਾਰ ਜ਼ਬਰਦਸਤੀ ਸਾਡੇ ਤੇ ਠੋਸ ਰਹੀ ਹੈ। 16 ਮਈ ਨੂੰ ਪੰਜਾਬ agriculture university the research and extension council the meeting ਹੋਈ। ਸਰਕਾਰ ਕਿਸਾਨਾਂ ਨੂੰ ਜ਼ਬਰਦਸਤੀ ਨੈਨੋ ਯੂਰੀਆ ਤੇ ਨੈਨੋ ਡੀਏਪੀ ਜ਼ਬਰਦਸਤੀ ਮੜ ਰਹੀ ਹੈ। ਉਸ ਕਮੇਟੀ ਨੇ ਕਿਹਾ ਭਈ ਜੇ ਇਹਨੂੰ ਯੂਜ਼ ਕਰੋਗੇ ਤਾਂ 15 ਤੋਂ 20% ਹਰ ਇੱਕ ਫਸਲ ਦਾ ਝਾੜ ਘਟੇਗਾ, ਕਣਕ ਦੇ ਵਿੱਚ 4 ਤੋਂ 5% ਪ੍ਰੋਟੀਨ ਘਟ ਜਾਏਗੀ, ਇਹਦੇ ਨਾਲ ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਉਹ ਧੱਕੇ ਨਾਲ ਸੁਸਾਇਟੀਆਂ ਰਾਹੀਂ, ਦੁਕਾਨਾਂ ਰਾਹੀਂ ਜ਼ਬਰਦਸਤੀ ਨੈਨੋ ਯੂਰੀਆ ਤੇ ਨੈਨੋ ਡੀਏਪੀ ਸਾਡੇ ਗਲ ਮੜ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਕਿਸਾਨਾਂ ਨੂੰ ਚੌਕਸ ਕਰਦੇ ਹਾਂ, ਜੋ ਮਰਜ਼ੀ ਤੁਹਾਨੂੰ ਕੋਈ ਕਹੇ ਇਹ, ਕਿਉਂਕਿ ਸਾਡੇ ਜਿਹੜੇ ਐਕਸਪਰਟਸ ਨੇ ਹੁਣ ਉਹਨਾਂ ਤੇ ਸਰਕਾਰ ਦਾ ਪ੍ਰੈਸ਼ਰ ਹੈ। ਸਾਡਾ ਐਗਰੀਕਲਚਰ ਡਿਪਾਰਟਮੈਂਟ ਚੁੱਪ ਹੈ। ਵਾਈਸ ਚਾਂਸਲਰ ਦੀ ਅਗਵਾਈ 'ਚ ਜਿਹੜੀ ਰਿਸਰਚ ਐਂਡ ਐਕਸਟੈਂਸ਼ਨ ਕੌਂਸਲ the meeting 16 ਮਈ ਨੂੰ ਹੋਈ ਹੈ, ਉਹਦੇ ਵਿੱਚ ਸਾਫ਼-ਸਾਫ਼ ਉਹਨਾਂ ਨੇ ਕਹਿ ਦਿੱਤਾ ਹੈ ਵੀ ਜੇ ਤੁਸੀਂ ਇਹ ਵਰਤੋਂ ਕਰੋਗੇ ਨੈਨੋ ਯੂਰੀਆ ਤੇ ਨੈਨੋ ਡੀਏਪੀ, ਤਾਂ ਤੁਹਾਡਾ 15 ਤੋਂ 20% ਤੁਹਾਡੀ ਫਸਲ ਦਾ ਝਾੜ ਘਟੇਗਾ, ਕਣਕ ਦੇ ਵਿੱਚ 4 ਤੋਂ 5% ਪ੍ਰੋਟੀਨ ਘਟੇਗੀ। ਬਾਕੀ ਇਹਦੇ ਜਿਹੜੇ ਸਾਈਡ ਇਫੈਕਟ ਹੋਣਗੇ, ਉਹ ਹਾਲੇ ਹੋਰ ਰਿਸਰਚ ਦਾ ਵਿਸ਼ਾ ਨੇ। ਅਸੀਂ ਸਰਕਾਰ ਨੂੰ ਅਪੀਲ ਕਰਾਂਗੇ ਵੀ ਇਹ ਜ਼ਬਰਦਸਤੀ ਕਰਨਾ ਬੰਦ ਕਰੋ ਔਰ ਕਿਸਾਨਾਂ ਨੂੰ ਕਹਾਂਗੇ ਇਹਦਾ ਯੂਜ਼ ਬਿਲਕੁਲ ਬੰਦ ਕਰੋ। ਬਹੁਤ ਬਹੁਤ ਧੰਨਵਾਦ। ਇਹੀ ਅੱਜ ਦੇ 8 ਇਹ ਮਤੇ ਨੇ ਜਿਹੜੇ ਅਸੀਂ ਪਾਸ ਕੀਤੇ ਨੇ।
ਰਾਜੇਵਾਲ ਸਾਹਿਬ, ਜਿਹੜਾ ਤੁਸੀਂ ਪੱਕਾ ਮੋਰਚਾ ਦੀ ਗੱਲ ਕਰ ਰਹੇ ਹੋ ਅਗਸਤ ਦੇ ਫਸਟ ਵੀਕ, ਉਹ ਚੰਡੀਗੜ੍ਹ ਲਾਉਣ ਦੀ ਗੱਲ ਕਰ ਰਹੇ ਹੋ ਜਾਂ ਕੋਈ
ਇਹ ਡਿਸਾਈਡ ਕਰਾਂਗੇ ਐਸਕੇਐਮ ਦੀ ਮੀਟਿੰਗ ਵਿੱਚ। ਡੇਟ ਔਰ ਪਲੇਸ ਇਹ ਦੋਨੋਂ ਐਸਕੇਐਮ ਦੀ ਮੀਟਿੰਗ ਡਿਸਾਈਡ ਕਰਾਂਗੇ। ਸਾਡੀ ਮੀਟਿੰਗ ਵਿੱਚ, ਸਾਡੀ ਜਥੇਬੰਦੀ 'ਚ ਅਜੇ ਫੈਸਲਾ ਹੋ ਗਿਆ ਵੀ ਐਸਕੇਐਮ ਇਹਦੇ ਬਾਰੇ ਸੋਚ ਰਿਹਾ ਤੇ ਉੱਥੇ ਜਾ ਕੇ ਆਪਣੀ ਰਾਏ ਦਿਓ ਵੀ ਇਹਦੇ ਤੇ ਮੋਰਚਾ ਲੱਗਣਾ ਚਾਹੀਦਾ ਔਰ ਜ਼ਬਰਦਸਤ ਵੱਡਾ ਮੋਰਚਾ ਲੱਗਣਾ ਚਾਹੀਦਾ।
ਰਾਜੇਵਾਲ ਸਾਹਿਬ, ਪਾਣੀ ਦਾ ਮੁੱਦਾ ਹੀ ਮੇਨ ਚੁਣਿਆ ਜਾਂ ਹੋਰ ਵੀ ਮੁੱਦੇ ਲੈ ਕੇ ਉੱਥੇ ਤੁਸੀਂ ਲੜੋਗੇ ਫਿਰ?
ਪਾਣੀ ਦਾ ਮੁੱਦਾ ਵੀ ਹੈ ਔਰ ਜਿਹੜਾ ਕੋਆਪਰੇਟਿਵ ਮੂਵਮੈਂਟ ਜਿਹੜੀ ਫੇਲ ਹੋ ਰਹੀ ਹੈ, ਉਹ ਵੀ ਮੁੱਦਾ ਹੈ। ਬਾਕੀ ਜਿਹੜੇ ਨੇ ਇਹ ਫਾਰਨ ਟ੍ਰੇਡ ਐਗਰੀਮੈਂਟ ਅੱਗੇ ਜਾਂਦਾ ਹੈ, ਫਿਰ ਇਹ ਉਸ ਵੇਲੇ ਵੀ ਮੁੱਦਾ ਬਣ ਜਾਏਗਾ। ਅੱਜ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ, ਜਿਹੜੇ ਤੁਸੀਂ ਐਗਰੀਮੈਂਟ ਕਰ ਰਹੇ ਹੋ, ਇਹ ਬੁੱਕਲ 'ਚ ਗੁੜ ਨਾ ਭੰਨੋ, ਲੋਕਾਂ ਨੂੰ ਦੱਸੋ ਵੀ ਤੁਸੀਂ ਕੀ ਕਰਨ ਜਾ ਰਹੇ ਹੋ। ਲੋਕਾਂ ਦੇ ਧਿਆਨ 'ਚ ਲਿਆ ਕੇ ਸਮਝੌਤਾ ਕਰਿਓ। ਇਹਨਾਂ ਸਮਝੌਤਿਆਂ ਨਾਲ ਜੇ ਤੁਸੀਂ ਮਾਰਕੀਟ ਖੇਤੀ ਸੈਕਟਰ ਦੀ ਖੋਲ੍ਹ ਦਿੱਤੀ, ਜੇ ਤੁਸੀਂ ਡੇਅਰੀ ਸੈਕਟਰ ਜਾਂ ਪੋਲਟਰੀ ਸੈਕਟਰ ਖੋਲ੍ਹ ਦਿੱਤਾ, ਤਾਂ ਇੱਥੇ ਦੇ ਤਿੰਨੇ ਧੰਦੇ ਤਬਾਹ ਹੋ ਜਾਣਗੇ, ਕਿਸਾਨ ਬਰਬਾਦ ਹੋ ਜਾਣਗੇ। ਅਸੀਂ ਕੰਪੀਟ ਨਹੀਂ ਕਰ ਸਕਦੇ ਉਹਨਾਂ ਨੂੰ। ਜਿਹੜੇ ਡਿਵੈਲਪ ਕੰਟਰੀਜ਼ ਨੇ, ਉਹਨਾਂ ਦੀਆਂ ਜਿੰਨੀਆਂ ਸਬਸਿਡੀਜ਼ ਨੇ, yellow box, green box subsidies ਕਹਿ ਕੇ ਸਿਕਿਉਰ ਕੀਤੀਆਂ ਹੋਈਆਂ, ਸਾਡੀ ਭਾਰਤ ਲਈ ਕੋਈ ਸਬਸਿਡੀ ਸਿਕਿਉਰ ਨਹੀਂ ਕੀਤੀ ਹੋਈ ਔਰ 100% ਉਹਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਹੈ ਸਰਕਾਰ ਬੇਅਰ ਕਰਦੀ ਹੈ, ਉਹਨਾਂ ਦੀ ਸਾਰੀ ਉਹਨਾਂ ਨੂੰ ਕੈਸ਼ ਸਬਸਿਡੀਜ਼ ਦਿੱਤੀਆਂ ਜਾਂਦੀਆਂ। ਸਾਡੀ ਜੇ ਉਹਨਾਂ ਦੇ ਫਾਰਮੂਲੇ ਨਾਲ ਗਿਣਿਆ ਜਾਏ, ਅਸੀਂ 40% ਨੈਗੇਟਿਵ ਸਬਸਿਡੀ ਹੈ ਸਾਨੂੰ। ਤੇ ਇਸ ਕਰਕੇ ਇੱਥੇ ਦੀ ਖੇਤੀ ਉਹਨਾਂ ਨਾਲ ਕੰਪੀਟ ਕਰ ਹੀ ਨਹੀਂ ਸਕਦੀ। ਜੇ ਇੱਥੇ ਦੀ ਖੇਤੀ ਡੁੱਬ ਗਈ, ਜੇ ਇੱਥੇ ਦਾ ਡੇਅਰੀ ਡੁੱਬ ਗਈ, ਇੱਥੇ ਦੀ ਪੋਲਟਰੀ ਡੁੱਬ ਗਈ, ਤਾਂ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ, ਉਹਨਾਂ ਦਾ ਜਿਹੜਾ ਵਰਤਾਰਾ ਹੁੰਦਾ ਹੈ, ਉਹ ਫਿਰ ਪਹਿਲਾਂ ਪਹਿਲਾਂ ਤਾਂ ਸਸਤਾ ਮਾਲ ਦੇਣਗੇ, ਬਾਅਦ ਚ ਉਹ ਇੱਥੇ ਦੇ ਲੋਕਾਂ ਨੂੰ ਲੁੱਟ ਲੈਣਗੇ।
ਰਾਜੇਵਾਲ ਸਾਹਿਬ, ਇੱਕ ਹੋਰ ਸਵਾਲ ਹੈ ਇਹਦੇ ਵਿੱਚ, ਇੱਕ ਪੋਸਟਰ ਵਾਰ ਦੀ ਤੁਸੀਂ ਗੱਲ ਕੀਤੀ, ਕਿਉਂਕਿ ਬਾਰ-ਬਾਰ ਇਹੀ ਗੱਲ ਆਉਂਦੀ, ਸਰਕਾਰ ਵੀ ਕਹਿੰਦੀ ਕਿ ਲੋਕਾਂ ਨੂੰ ਜ਼ਿਆਦਾ ਖੱਜਲ ਖੁਆਰੀ ਨਾ ਹੋਵੇ ਔਰ ਬਾਰ-ਬਾਰ ਜਿਹੜੇ ਰੋਡਸ ਬੰਦ ਕਰ ਦਿੱਤੇ ਜਾਂਦੇ ਨੇ, ਰੇਲਵੇ ਟਰੈਕਸ ਨੂੰ।